ਹੁਣ ਇੱਧਰ ਲੱਗੇ ਜੀ, ਕੌਫੀ ਬਣਾ ਲਈ ਆ ਤੇ ਸ਼ਾਨ ਦੀ ਪਾਤੀ ਆ। ਸ਼ਾਨ ਨੂੰ ਇਹਦੇ ਮਾਮੇ ਨੇ ਵੱਡੇ ਨੇ ਗਿਫਟ ਕੀਤਾ ਕੱਪ ਕੱਲ੍ਹ, ਇਹ ਉੱਧਰ ਗਿਆ ਸੀਗਾ ਅਤੇ ਉਹ ਜਿਹੜੇ ਰੈਸਟੋਰੈਂਟ 'ਤੇ ਕੰਮ ਕਰਦਾ ਵਾ, ਉਹਨਾਂ ਨੇ ਦਿੱਤਾ ਸੀ, ਉਹਨੇ ਉਹਨੇ ਸ਼ਾਨ ਨੂੰ ਦੇ ਤਾ। ਅਤੇ ਮੈਂ ਆਪਦੀ ਅਤੇ ਸੁਖਵੀਰ ਦੇ ਛੋਟੇ ਬ੍ਰਦਰ ਦੀ ਪਾ ਲਾਂ ਕੌਫੀ। ਚੱਲ ਤੈਨੂੰ ਮੈਂ ਭਰਦਾ ਕੱਪ, ਕੌਫੀ ਵੱਧ ਆ। ਭਰਤਾ ਭਰਤਾ, ਮੈਂ ਵੀ ਪੀਊਂਗੀ, ਮੈਂ ਵੀ ਮੈਂ ਵੀ ਪੀਊਂਗੀ। ਆਪਾਂ ਆਲੂ ਵਾਲਾ ਮਿਸ਼ਰਣ ਬਣਾ ਕੇ ਰੱਖ ਲਿਆ ਅਤੇ ਇਹ ਦੂਜਾ ਆਪਾਂ ਬਣਾਵਾਂਗੇ ਅੱਜ ਆਲੂ ਵਾਲੇ ਪਰੌਂਠੇ। ਆਟਾ ਗੁੰਨ ਕੇ ਰੱਖ ਲਿਆ ਅਤੇ ਅੱਜ ਮੇਰੀ ਸੁਬਾਹ ਦੀ ਛੁੱਟੀ ਸੀਗੀ ਕਿਉਂਕਿ ਆਪਾਂ ਅੱਜ ਜਾਣਾ ਲੇਚੇ ਕਮੋਨੇ ਜਾ ਕੇ ਆਉਣਾ, ਇੱਕ ਤਾਂ ਇੱਕ ਵਕੀਲ ਕੋਲੇ ਜਾ ਕੇ ਆਉਣਾ, ਦੋ ਤਿੰਨ ਕੰਮ, ਅਤੇ ਤਾਂ ਕਰਕੇ ਮੈਂ ਸੁਬਾਹ ਦੀ ਛੁੱਟੀ ਲਈ ਸੀਗੀ।
ਯੈਸ।
ਸ਼ਾਮ ਨੂੰ ਜਾਣਾ ਕੰਮ 'ਤੇ। ਫਿਰ ਮੈਂ ਕਿਹਾ ਚੱਲ ਸੁਬਾਹ ਮੈਂ ਘਰੇ ਹੀ ਹਾਂ ਅਤੇ ਮੈਂ ਆਲੂ ਵਾਲੇ ਪਰੌਂਠੇ ਬਣਾ ਲੈਂਦੀ ਹਾਂ, ਖਵਾ ਦਿੰਦੀ ਹਾਂ ਇਹਨਾਂ ਨੂੰ ਆਲੂ ਵਾਲੇ ਪਰੌਂਠੇ।
ਵਾਹਿਗੁਰੂ ਸੱਚਾ ਪਾਤਸ਼ਾਹ।
ਅਤੇ ਹੋਰ ਸ਼ਾਨ ਬੈਠਾ ਆ, ਮਾਮਾ ਆ ਰਿਹਾ।
ਕੌਫੀ ਬਣ ਗਈ।
ਕੌਫੀ ਚਾਹ ਸ਼ਾਨ ਦਾ ਦੇਖ ਕੱਪ ਕਿੰਨਾ ਘੈਂਟ।
ਘੈਂਟ ਆ ਸ਼ਾਨ।
ਹਾਂ, ਪਕੜਾ ਦੇ ਸ਼ਾਨੂ ਦੀ ਵੀ ਲੈ ਜਾ ਨਾਲ।
ਹਮ।
ਖਾਣ ਨੂੰ ਲੈਣਾ ਕੀ ਲੈ ਲਓ, ਮਠਿਆਈ ਲੈਣੀ ਆ ਕਿ?
ਜਾ ਪੁੱਤ।
ਓਕੇ।
ਫਿਰ ਮੈਂ ਆਹ ਭਾਂਡੇ ਧੋ ਕੇ, ਕੌਫੀ ਪੀ ਕੇ ਤੇ ਝਾੜੂ ਪੋਚਾ ਲਾ ਕੇ ਫਿਰ ਬਣਾਉਂਗੀ ਪਰੌਂਠੇ।
ਗਰਮ ਤਾਂ ਨਹੀਂ ਦੇਖੀ? ਗਰਮ।
ਲਿਆਏ?
ਹਾਂ,
ਕੋਈ ਨਾ, ਕੋਈ ਨਾ ਦੀਦੀ। ਹਾਂ ਠੀਕ।
ਆ ਉੱਥੇ ਰੱਖ ਕੇ ਆਉਣੀ।
ਹਾਂ, ਇਹ ਬਾਹਰ ਰੱਖ ਦੋ। ਅੱਛਾ, ਦਹੀਂ ਵੱਡਾ ਨਹੀਂ ਮਿਲਿਆ ਗਾ?
ਦਹੀਂ ਇਹੀ ਮਿਲੇ।
ਠੀਕ ਆਹ ਪੋਚਾ ਆ ਮਿਲਿਆ ਸਾਨੂੰ। ਠੀਕ ਹੈ, ਐਮਡੀ ਗਏ ਸੀ ਕਿ ਡਾਕ?
ਡਾਕ।
ਡੌਕ ਦੇ।
ਠੀਕ ਆ, ਚਲ ਠੀਕ ਆ, ਠੀਕ ਆ, ਬਸ ਸਾਰਾ ਓਕੇ।
ਦੁੱਧ ਇੱਥੇ ਅੰਦਰ
ਹੂੰ ਹੂੰ
ਥਾਂ ਤਾਂ ਹੈ।
ਆ ਗਏ ਸਮਾਨ ਲੈ ਕੇ ਮਾਮਾ ਭਾਂਜਾ। ਸ਼ਾਪਿੰਗ ਕਿੱਦਾਂ ਦੀ ਰਹੀ ਪਹਿਲੀ ਸ਼ਾਪਿੰਗ ਮਾਰਕੀਟ?
ਘੈਂਟ ਸੀ। ਕਰਦੇ
ਚਲੋ ਟਕਾ ਦੋ। ਦਹੀਂ ਕਿਹੜਾ, ਘਿਓ ਕਿਹੜਾ? ਇਹ ਤਾਂ ਪੂਰੀਆਂ ਪਾਰੀਆਂ ਵਾਸਤੇ ਜ਼ਿਆਦਾ ਤਾਂ ਆਪਾਂ ਲੀਵਿਆਂ ਲਈ ਵਰਤਦੇ ਹਾਂ ਜੋ ਸਰ੍ਹੋਂ ਦਾ। ਹੁਣ ਅਸੀਂ ਇੱਧਰ ਆਏ ਸੀਗੇ ਮਹਿਕ ਦੇ ਘਰੇ, ਮਹਿਕ ਨੂੰ ਮਿਲਣ ਵਾਲੇ ਨੂੰ ਲੈ ਕੇ ਜਾਣਾ ਸੀ। ਪੈਕਿੰਗ ਕਰਨ ਲੱਗ ਗਈ ਹੁਣ ਕਿਉਂਕਿ ਛੁੱਟੀਆਂ ਮਿਲ ਗਈਆਂ ਹੁਣ। ਲੋਟ ਹੋ ਕੇ ਬਹਿ ਜਾ ਸੋਫੇ ਤੇ।
ਬਸ ਠੀਕ ਆ।
ਓਕੇ, ਅਸੀਂ ਕਾਫੀ ਪੀਣ, ਚਾਹ ਹੀ ਇੱਕ ਹਿਸਾਬ ਦੀ।
Questo è
ਚੁੱਕ ਲਾ ਪਾਣੀ ਆਪਣਾ।
A me fai la foto.
ਨਾ।
Cosa?
ਸੀ। ਓਕੇ, aspetta, ਕਹਿੰਦਾ ਮੇਰੀ ਫੋਟੋ। ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ ਸ਼ਨੀਵਾਰ ਤੇ ਅੱਜ ਅਸੀਂ ਚੱਲੇ ਆ ਮਾਰਕੀਟ। ਆ ਆਪਣੇ ਘਰ ਦੇ ਨੇੜੇ ਹੀ ਆ, ਬਸ ਤਿੰਨਾਂ ਕੁ ਮਿੰਟਾਂ ਦੀ ਵਾਟ ਆ। ਤੇ ਅੱਜ ਮੇਰੇ ਬ੍ਰਦਰ ਨੂੰ ਸ਼ਨੀਵਾਰ ਵਾਲੀ ਮਾਰਕੀਟ ਦਿਖਾ ਕੇ ਲਿਆਉਣੀ। ਉਧਰਲੇ ਘਰੋਂ ਵੀ ਆ ਰਹੇ। ਕੌਣ ਕੌਣ ਆ ਰਿਹਾ?
ਉਧਰ ਬਾਈ ਜਸਵੀਰ ਹੋਣੀ ਹੋਣ।
ਹਾਂ, ਬਾਕੀ ਅੱਧੇ ਕੁ ਤਾਂ ਕੰਮ ਤੇ ਗਏ ਆ। ਉਹਨੇ ਜਾਣਾ ਕਿੰਨੇ ਵਜੇ ਕੰਮ ਤੇ?
ਕੰਮ ਤੇ ਗਏ ਹੋਏ। ਹੁਣ ਸਾਢੇ ਦਸ ਵਜੇ।
ਸਾਢੇ ਦਸ। ਮੈਂ ਵੀ ਗਿਆਰਾਂ ਵਜੇ ਜਾਣਾ ਤੇ ਮੈਂ ਕਿਹਾ ਚਲੋ ਪਹਿਲਾਂ ਹੀ ਗੇੜਾ ਕੱਢਿਆ ਹੀ।
ਹੈਗਾ ਹਜੇ ਘੰਟਾ ਡੇਢ ਘੰਟਾ।
ਹੁਣ ਅਸੀਂ ਸਾਢੇ ਕੁ ਅੱਠ ਵਜੇ ਤੁਰ ਪਏ ਆ ਘਰੋਂ ਤੇ ਮਿਲਦੇ ਮਾਰਕੀਟ ਜਾ ਕੇ। ਸਭ ਤੋਂ ਸਸਤੀ ਮਾਰਕੀਟ ਆ ਇਹ Italy ਵਿੱਚ ਲੱਗਦੀ ਆ, ਸਾਰੀ ਜਗ੍ਹਾ ਹੀ ਲੱਗਦੀ ਆ। ਆ ਗਈ ਸਬਜ਼ੀ ਵਾਲੀ। ਚੱਲ ਇੱਥੇ ਤਾਂ ਆਪਾਂ ਮੁੜਦੇ ਹੋਏ ਆਵਾਂਗੇ, ਫਿਰ ਸਬਜ਼ੀ ਕਿੱਥੇ ਲਈ ਚੱਲਾਂਗੇ? ਪਹਿਲਾਂ ਦੂਜੀ ਚ ਲੰਘ ਚੱਲਦੇ ਆ। ਵਿੱਚ ਦੀ ਜਾਣਾ ਕਿ ਉੱਤੋਂ ਦੀ ਚੱਲੀਏ? ਹੈਂ,
ਹੈਲੋ।
ਦੇਖੋ ਚੁੱਪ ਕਰ। ਆ ਜੁੱਤੀਆਂ ਜੁੱਤੀਆਂ ਇਹ ਲਾਈ ਜਾਂਦੇ ਆ। ਜਰਾਬਾਂ ਨੁੱਕਰ ਸ਼ਾਨੂ ਵਾਸਤੇ ਵੇਖੀਏ ਹਨਾ।
ਦੇਖ ਲੈ।
ਹਾਂ, ਵੇਖਦੇ ਆ, ਚਲੋ ਮੁੜਦੇ ਹੋਏ ਵੇਖਦੇ ਆ ਕਿਵੇਂ ਸ਼ਾਨੂ ਵਾਸਤੇ ਲੈਣੇ ਆ। ਆਹ ਪੰਜਾਂ ਪੰਜਾਂ ਦੇ ਦੇਖੀ ਚੱਪਲਾਂ ਸਾਰੇ, ਕਿੰਨੇ ਸੋਹਣੇ ਸੈਂਡਲ ਦੇਖ,
ਹੂੰ।
ਪੰਜ ਪੰਜ ਯੂਰੋ ਦੇ। ਉਹ ਸਾਰੇ ਬੂਟ ਦਸਾਂ ਦਸਾਂ ਦੇ। ਬਹੁਤ ਆ ਇੱਥੇ ਤਾਂ ਗੋਰੇ ਸੋਫ ਵੀਰ। ਆ ਮੈਂ ਤੈਨੂੰ ਦੱਸਦੀ ਆ, ਪੰਜਾਂ ਪੰਜਾਂ ਦੀਆਂ ਟੀ-ਸ਼ਰਟਾਂ ਲੱਗੀਆਂ, ਉਹ ਬੈਲਟਾਂ ਬੁਲਟਾਂ। ਆਪਾਂ ਇੱਕ ਤਾਂ ਉਹ ਵੇਖਣੇ ਤੌਲੀਏ ਹਨਾ। ਔਰ ਉੱਧਰ ਹੀ ਸਭ ਇੱਥੇ ਹੀ ਆ। ਹੁਣ ਲੈ ਲਿਆ ਸੀ ਸਮਾਨ ਜੀ ਬਹੁਤ ਜ਼ਿਆਦਾ ਆ। ਹੁਣ ਤਾਂ ਸਬਜ਼ੀਆਂ ਸੁਬਜ਼ੀਆਂ, ਫਰੂਟ ਫਰਾਟ ਲੈ ਲਏ। ਹੁਣ ਚੱਲਦੇ ਆ ਘਰੇ। ਕਿੱਧਰ ਦੀ? ਇੱਧਰ ਦੀ ਆ ਆਹੀ ਜਾਣੀ ਆ ਨਾ।